ਕਿਹੜਾ ਪਿੰਡ ਹੈ?
ਧਰਮਕੋਟ ਬਾਬਾ।
ਖਾਸ
ਹਾਂਜੀ, ਧਰਮਕੋਟ ਸ਼ਹਿਰ ਹੈ ਜੀ। ਅਨੂਪ ਸਿੰਘ ਬਾਬਾ।
ਬਾਬਾ ਜੀ ਧਰਮਕੋਟ ਨੂਰ ਸਿੰਘ ਦੇ ਘਰੇ ਜਾਈ। ਵਾਰਡ ਨੰਬਰ ਕਿੰਨਾ?
ਹਾਂਜੀ।
ਵਾਰਡ ਨੰਬਰ ਕਿੰਨਾ?
ਭਗਤ ਸਿੰਘ ਨਗਰ ਕਲੋਨੀ।
ਕਲੋਨੀ ਵਾਰਡ ਨੰਬਰ ਹੈ ਨਹੀਂ?
ਨਹੀਂ ਹੈ ਵਾਰਡ।
ਹੱਕ ਕੋਈ।
ਉਹ ਲਾ ਦੇ ਫਕੀਰਾਂ ਤੇ ਤੇਰੀ ਦੀਆਂ ਮਹਿੰਦੀਆਂ।
ਉਹ ਸ਼ੇਰਾਂ ਦੀਆਂ ਪਾਉਣਾ ਕਦੇ ਗੁੱਝੀਆਂ ਨਾ ਰਹਿੰਦੀਆਂ।
ਮੈਂ ਤਾਂ ਰੱਖਿਆ ਸਹਾਰਾ ਬਾਬਾ ਤੇਰਾ।
ਬੱਤੀ ਰੋਸ਼ਨੀ ਕਿਸੇ ਦੀ ਕਰਦੇ ਆ ਲੱਗਦਾ ਤੇ ਵੀਰ ਜੀ ਕੋਠੇ ਸਰਕਾਰ ਦੀ ਗੱਦੀ ਲਾਉਣੇ ਆ ਕੌ ਦੇ ਤੇ
ਸੇਵਾ ਕਰ।
ਅਜੇ ਸੰਗਤ ਨਹੀਂ ਆਉਂਦੀ?
ਨਹੀਂ।
ਲਾਉਣੀ ਗੱਦੀ?
ਸੇਵਾ ਹੀ ਕਰਾਂਗੇ ਮਾਤਾ ਨੂੰ ਬਣੋ।
ਅੱਛਾ, ਹੱਕ ਕੋਈ। ਬਾਬਾ ਤਾਂ ਗੱਦੀ ਮੰਗਣ ਡਿਆ। ਦੱਸੋ ਕਿਵੇਂ ਕਰਨਾ?
ਬਾਬਾ ਜੀ, ਗੱਦੀ ਨਹੀਂ ਕਰ ਸਕਦੇ, ਸਰੀਰ ਭਾਰਾ।
ਕਿਉਂ, ਕੀ ਗੱਲ? ਆਨਾ ਮੰਨਦੇ, ਡਰ ਲੋਕਾਂ ਤੋਂ ਡਰ ਕੇ ਮੰਨਦੇ ਆਂਦਾ, ਸਿੱਧੇ ਹੋ ਕੇ ਮੰਨਦੇ ਆਂਦਾ।
ਬਾਬਾ ਜੀ, ਤੁਹਾਡੀ ਸੇਵਾ ਕਰਨੀ ਬੈਠੀ ਸੀ ਭਾਰਾ ਸਾਡੀ ਮਿਹਨਤ ਤੇ ਤਰਲਾ ਤੁਹਾਡੇ ਅੱਗੇ ਬਾਬਾ ਜੀ। ਸੇਵਾ ਤਨੋਂ ਮਨੋਂ ਕੇ ਕਰਾਂਗੇ। ਕਰਦੇ ਵੀ ਆ ਰਹੇ ਬਾਬਾ ਜੀ, ਤੁਹਾਨੂੰ ਜਾਣੀ ਜਾਣੇ ਪਤਾ ਸਾਰਾ, ਤੁਹਾਡੇ ਚਰਨਾਂ 'ਚ ਬੈਠੇ ਆ ਤੇ ਕਿਰਪਾ ਕਰੋ ਬਾਬਾ ਜੀ।
ਤੇ ਉਹ ਇਤਿਹਾਸ ਹੀ ਕਹਿੰਦੇ ਪੂਰੇ ਆ ਕੇ ਬਿਆਨ ਬਚਨ ਕਰਦੇ, ਸਾਰਾ ਕੁਝ ਕਰਦੇ ਆ ਕੇ।
ਕਰਦੇ।
ਤੇ ਫਿਰ ਕੀ ਸਰੀਰ ਭਾਰੇ ਨੂੰ ਕੀ, ਉਹ ਆਪੇ ਪਤਲੀ ਕਰ ਲੈਣਗੇ।
ਗੱਦੀ ਪਿਛਲੇ ਵੀਰਵਾਰ ਨੂੰ ਬਚਨ ਦੇ ਕੇ ਗਏ ਸੀ, ਗੱਦੀ ਦੇ।
ਆਓ ਆਣ ਮੈਂ ਗੱਦੀ ਲੈ ਲਈ ਆਏ ਬਾਬਾ, ਗੱਦੀ ਤੋਂ ਭਾਈ ਦੇ ਇਹ। ਲੋਕਾਂ ਨੇ ਮੇਰੇ ਕੋਲ ਲਫ਼ਜ਼ ਹੀ ਪਹਿਲਾਂ ਗੱਦੀ ਦਾ ਲਿਆ ਕੇ ਰੱਖਿਆ।
ਹਾਂਜੀ।
ਦੱਸੋ ਹੁਣ ਕਿਵੇਂ ਕਰਨਾ? ਬਾਬਾ ਜੀ ਕਹਿੰਦੇ ਤੇਰੀ ਸੇਵਾ ਤਨੋਂ ਮਨੋਂ ਕਰਾਂਗੇ, ਸਾਰਾ ਕੁਝ ਕਰਾਂਗੇ, ਪਰ ਗੱਦੀ ਕੱਲ੍ਹ ਨੂੰ ਫੇਰ ਗੱਦੀ ਦੀ ਆਵਾਜ਼ ਦੇਣਾ ਇੱਧਰ। ਦੱਸੋ ਫਿਰ ਕਿਵੇਂ ਕਰਨਾ?
ਸੇਵਾ।
ਸੇਵਾ ਕਰਾਂਗੇ ਬਾਬਾ ਜੀ, ਤਿੰਨ ਹਟਦੇ ਗਏ, ਪਰ ਗੱਦੀ ਦਾ ਨਹੀਂ।
ਗੱਦੀ ਨਹੀਂ ਕਰ ਕਾਰਨ ਕੀ?
ਬਾਬਾ ਜੀ, ਕੁਛ ਨਹੀਂ, ਨਹੀਂ ਬਾਬਾ ਜੀ, ਮੈਂ ਇਕੱਲੀ ਜਾਣੀ ਹੈਗੀ ਹਾਂ।
ਬੀਬੀ ਦੋ ਪਹਿਰੇ ਵਿੱਚ ਗਲਤ ਉਹ ਮੈਂ ਕੱਢ ਦੂੰਗਾ, ਤੇ ਜੇ ਬਾਬਾ ਇਹਦੇ ਸਰੀਰ ਤੋਂ ਇੱਕ ਨਾ ਫੁੱਲ।
ਬਾਬਾ ਜੀ, ਘਰੇ ਘਰੇ ਵਚਨ ਦੇ ਜਿਵੇਂ
ਇਹ ਬਾਬਾ ਜੀ ਗੱਲ ਇਹ ਤੁਹਾਨੂੰ ਪਤਾ ਬਾਬਾ ਜੀ, ਤੁਸੀਂ ਇਸ ਤੇ ਤੁਹਾਡੀ ਇੰਨੀ ਉਮਰ ਹੋ ਗਈ ਮਹਾਰਾਜ ਦੀ,
ਹਾਂਜੀ।
ਮੈਂ
ਦੋ ਜੀ ਆ,
ਹਾਂ,
ਪਰਿਵਾਰ ਹੋਵੇ ਖੁੱਲ੍ਹਾ ਲੰਮਾ ਚੌੜਾ ਨਹੀਂ, ਬੱਚੇ ਹੈਗੇ ਬਾਬਾ ਜੀ ਬਾਹਰ ਹੈ।
ਬੱਚੇ ਨਹੀਂ? ਅੱਛਾ,
ਇਹ ਵੀ ਤੁਹਾਨੂੰ ਪਤਾ ਫਿਰ ਘਰੇ ਚਾਹ ਪਾਣੀ ਦਾ ਕੋਈ ਗੱਲ ਕਰੀਏ
ਉਹ ਕੋਈ ਨੀ, ਚਾਹ ਪਾਣੀ ਬਣ ਜਾਂਦੀ, ਸੇਵਾਦਾਰ ਦੀਆਂ ਬਥੇਰੀਆਂ ਆ ਜਾਂਦੀਆਂ ਹੁੰਦੀਆਂ, ਸੇਵਾਦਾਰ ਬਥੇਰੇ ਆ ਜਾਂਦੇ ਹੁੰਦੇ ਇਹਨਾਂ ਨੂੰ।
ਬਾਬਾ ਜੀ, ਮਿਹਨਤ ਤਰਲਾ ਹੀ ਤੁਹਾਡੇ ਅੱਗੇ,
ਆਏ ਆਏ ਆਹ ਗੱਲ ਨਾ ਕਹੇ ਤੂੰ, ਇਹ ਚੀਜ਼ ਨੂੰ ਸਾਰੇ ਜਾਣਗੇ ਆਪ ਗੱਲ।
ਆਵੇ ਇੱਥੇ ਵੀ ਹੁਣ ਸਾਡੇ ਸੇਵਾਦਾਰ ਹੀ ਬਣਾਈ ਜਾਂਦੇ ਆ।
ਮਿਹਨਤ ਤਰਲਾ ਹੀ ਹੈ ਬਾਬਾ ਜੀ, ਅਸੀਂ ਤਾਂ ਇਹ ਕਰ ਸਕਦੇ
ਉਹਨੇ ਸਾਡੇ ਕਿਹੜਾ ਬੁੜੀਆਂ ਬਣਾਉਣੀਆਂ, ਸੇਵਾਦਾਰ ਦੀਆਂ ਬੀਬੀਆਂ ਹੀ ਬਣਾਈ ਨੇ, ਬੰਦੇ ਹੀ ਬਣਾਈ ਜਾਂਦੇ।
ਤੇ ਜ਼ਿਆਦਾ ਹੀ ਸੇਵਾ ਤੋਂ ਬਾਬਾ ਜੀ ਪਿੱਛੇ ਹਟਦੇ ਤਾਂ ਦੱਸਿਆ।
ਹਾਂ, ਨਹੀਂ ਸੇਵਾ ਹੈਗੀ ਆ, ਬਾਬਾ ਖੜਾ ਉਹ ਮੇਰੇ ਨਾਲ ਇਹੋ ਇਹੋ ਵਚਨ ਕਹਿੰਦਾ, ਗੱਦੀ ਲੈਣੀ, ਗੱਦੀ ਲੈਣੀ।
ਹਾਂਜੀ
ਹੱਥ ਰੱਖ ਦਾਂਗੇ, ਰਹਿਮਤ ਕਰਾਂਗੇ, ਨਾ ਲੋਕਾਂ ਨਾਲ ਕਰਿਆ ਜੀ।
ਬਾਬਾ ਚਾਨਣ, ਬਾਬਾ ਚਾਨਣ ਦਾ ਚੱਕਣਾ ਹੈ ਪੂਰਾ।
ਹਾਂਜੀ,
ਹਾਂ,
ਬਾਬਾ ਚਾਨਣ ਪੂਰਨ।
ਘਰੇ ਬਚਨ
ਉਹਦੇ ਚਰਨ ਜਦੋਂ ਕਿਸੇ ਖਸਮ ਦੇ ਲੜ ਲੱਗੇਗੀ ਤੇ ਆਪੇ ਕਰਾਊਗਾ ਚਾਨਣ ਤਾਂ ਫਿਰ ਤੈਨੂੰ ਅਸੀਂ ਕਰਾਵਾਂਗੇ, ਜੋ ਸਾਡੇ ਲੜ ਲੱਗ ਜਾਓਗੇ ਜਾਂ ਕਿਸੇ ਹੋਰ ਲੱਗ ਜਾਓਗੇ।
ਚਲੋ ਘਰੇ ਬਚਨ ਬਾਬਾ ਜੀ ਦੇ ਦਿੰਦੇ ਹੋ ਨਾ।
ਘਰੇ ਵਚਨ ਦੇ ਦਿਆ ਕਰੋ।
ਆ ਕਹਿਣ ਦਾ ਮਤਲਬ ਵੀ ਹੱਥ ਰੱਖ ਦਾਂਗੇ, ਕੋਈ ਜ਼ਰੂਰੀ ਨਹੀਂ ਹੈਗਾ ਵੀ ਸਾਰੇ ਬਚਨ ਕਰਨੇ, ਵੀ ਵਿਰਲੇ ਵਿਰਲੇ ਕੋਈ ਆਇਆ ਕਰਦਾ ਕਿਸੇ ਦਾ,
ਹਾਂਜੀ ਹਾਂਜੀ ਬਾਬਾ ਜੀ,
ਹਾਂਜੀ ਹਾਂਜੀ।
ਠੀਕ ਆ ਨਾ। ਪਰ ਮੁੜ ਕੇ ਇਹ ਕੁੜੀ ਜਦੋਂ ਲੱਗ ਪਈ ਨਾ ਇਸ ਪਾਸੇ ਨੂੰ, ਇਹਦਾ ਪਿੱਛਾ ਨਹੀਂ ਹੁੰਦਾ, ਗਾਂਹ ਅੱਗਾ ਹੀ ਦਿਖੀ ਜਾਂਦਾ ਕੁੜੀ ਵਾ, ਤੇ ਅੱਗੇ ਅੱਗਾ ਵੀ ਨਹੀਂ ਲੱਭਦਾ ਮੁੜ ਕੇ।
ਇਹ ਵੇਖੀ ਜਾਓ ਬਾਬਾ ਜੀ ਗੱਲ। ਤੇਰਾ
ਹੱਕ ਗਏ ਚੰਡੀ ਬਾਬਾ।
ਉਹ ਤੇਰੇ ਅੰਦਰ,
ਬਾਬਾ ਕਹਿੰਦਾ ਜੋ ਇਹਨਾਂ ਮੰਗਿਆ ਸੋ ਇਹਨਾਂ ਨੂੰ ਮੈਂ ਦਿੱਤਾ, ਆਂਦਾ
ਦਿੱਤਾ
ਦਿੱਤਾ ਬਾਬਾ ਜੀ,
ਜੋ ਇਹਨਾਂ ਨੇ ਮੰਗਿਆ ਸੋ ਦਿੱਤਾ।
ਦਿੱਤਾ ਜੀ,
ਦਿੱਤਾ ਬਾਬਾ, ਕੋਈ ਸ਼ੱਕ ਨਹੀਂ, ਦਿੱਤਾ।
ਆਂਦਾ ਨਾ ਆਖਿਆ ਸਾਡੇ ਬੱਚੇ ਸੈੱਟ ਹੋਣੇ ਚਾਹੀਦੇ, ਦੋਵੇਂ ਬੱਚੇ ਸੈੱਟ ਕੀਤੇ ਇਹਨਾਂ ਦੇ। ਮੈਂ ਬੋਲ ਸੱਚੇ ਦਰਬਾਰ ਕੀ ਜੇ ਪੀਰ ਇਹ ਕਹਿੰਦੇ।
ਹਾਂਜੀ, ਕੀਤੇ ਬਾਬਾ।
ਫਿਰ ਇਹਨਾਂ ਆਖਿਆ ਸਾਡਾ ਘਰ ਪੈਣਾ ਚਾਹੀਦਾ, ਐ ਪੈਣਾ ਚਾਹੀਦਾ, ਮੈਂ ਕੋਠੀ ਪਵਾਤੀ ਜਿਹੜਾ। ਬੋਲ ਸੱਚੇ ਦਰਬਾਰ।
ਪਾਤੀ ਬਾਬਾ, ਪਾਤੀ, ਕੋਈ ਸ਼ੱਕ
ਸਹੀ ਬਾਬਾ।
ਮੈਂ ਕੋਈ ਕਮੀ ਛੱਡੀ ਜਾਂਦਾ
ਨਹੀਂ ਛੱਡੀ,
ਨਹੀਂ ਛੱਡੀ, ਨਹੀਂ
ਹੈਂ?
ਨਹੀਂ ਛੱਡੀ।
ਛੱਡਿਆ
ਤੇ ਆਂਦਾ ਹੁਣ ਫਿਰ ਮੇਰੀ ਲੋੜ ਆ, ਮੈਨੂੰ ਜਿਹੜੀ ਚੀਜ਼ ਚਾਹੀਦੀ ਕਿਉਂ ਨਹੀਂ ਦਿੰਦੇ?
ਬਾਬਾ ਜੀ, ਮੇਰਾ ਸਰੀਰ ਨਹੀਂ ਠੀਕ ਹੈ।
ਲੋੜ।
ਬੀਬੀ ਤੂੰ ਗੱਲ ਸਮਝ ਨਹੀਂ, ਮੈਂ ਤੈਨੂੰ ਕਹਿ ਤੇ ਦੋ ਪਹਿਰੇ ਉਹ ਮੈਂ ਤੈਨੂੰ ਦੱਸੂਗਾ, ਉਹ ਮੈਂ ਕਾਰਡ ਕੱਢ ਦੂੰਗਾ।
ਹਾਂਜੀ
ਇੱਕ ਮਿੰਟ
ਗੱਲ ਸਮਝੇ ਨਾ? ਪਹਿਲੋਂ ਗੱਦੀ ਦੇ ਮਸਲੇ 'ਚ ਆ ਜਿਹੜੀ ਉਹ ਬਾਬੇ ਕਹਿਣ ਡਏ ਆ,
ਹਾਂਜੀ।
ਅੱਛਾ
ਪਹਿਲੋਂ ਗੱਦੀ ਦੇ ਮਸਲੇ 'ਚ ਆ ਵੀ ਮੈਂ ਗੱਦੀ ਕਰਨ ਨੂੰ ਬਾਬਾ ਵੀ ਸਾਰਾ ਕੁਝ ਤੇਰਾ ਹੀ ਆ।
ਹਾਂਜੀ ਹਾਂਜੀ
ਸਮਝਿਆ ਮੇਰੀ ਗੱਲ? ਜਿਹੜੇ ਦੋ ਪਹਿਰੇ ਉਹ ਮੈਂ ਚੱਕ ਦੂੰਗਾ, ਨਹੀਂ ਸਮਝਿਆ ਮੇਰੀ ਗੱਲ ਨਾ?
ਹਾਂਜੀ ਹਾਂਜੀ,
ਉਹ ਚੱਕ ਕੇ ਫਿਰ ਤੈਨੂੰ ਹੱਥ ਰੱਖਾਂਗੇ, ਤੈਨੂੰ ਕੋਈ ਪਾਠ ਪੂਜਾ ਸਿਖਾਵਾਂਗੇ, ਕੋਈ ਸ਼ਬਦ ਦੇਵਾਂਗੇ, ਉਹਦਾ ਉਚਾਰਨ ਕਰੀ, ਫਿਰ ਤੈਨੂੰ ਆਪੇ ਰਾਹ ਮਿਲੀ ਜਾਊਗਾ। ਜੇ ਕੋਈ ਦੱਸਣਗੇ ਖਤਮ ਦੱਸੀ ਜੀ, ਨਹੀਂ ਤੇ ਰਹਿਣ ਦਿਓ। ਕਿਉਂ ਜੀ?
ਠੀਕ ਆ ਬਾਬਾ ਜੀ।
ਚਲੋ ਕਿਸੇ ਦਾ ਨਾ ਕਰੀ, ਆਪ ਦਾ ਤਾਂ ਕੁਝ ਕਰੇ।
ਬਿਲਕੁਲ ਘਰੇ ਬਚਨ।
ਹਾਂਜੀ ਹਾਂਜੀ
ਹਾਂਜੀ ਬਸ ਜੀ ਮਾਲਕ
ਗੱਲ ਸੁਣ, ਕਿਸੇ ਦਾ ਕੋਈ ਆਪ ਦਾ ਤਾਂ ਕਰੇ।
ਹਾਂਜੀ।
ਹਾਂਜੀ ਹਾਂਜੀ, ਕੋਈ ਰਿਸ਼ਤੇਦਾਰ ਪਰਿਵਾਰ ਚਲੋ ਘਰ ਦੇ ਵਿੱਚ ਬਸ ਜੀ ਬਸ।
ਆ ਕੇ ਉਹਦਾ ਕਰੇ ਨਾ। ਹੱਕ ਕਰੇ
ਤੇਰੇ ਅੰਦਰ
24 ਘੰਟੇ ਭੈਣਾ ਤੇਰੇ ਸਰੀਰ ਦੇ ਵਿੱਚ ਪੀੜਾਂ ਪੈਂਦੀਆਂ, ਸੇਕ ਨਿਕਲਦਾ, ਬੁਰਾ ਹਾਲ ਹੁੰਦਾ।
ਐਵੇਂ ਗੱਲ ਬਾਬਾ ਜੀ, ਬਿਲਕੁਲ ਜੀ।
ਹੁੰਦਾ। ਠੀਕ ਆ।
ਹਾਂਜੀ,
ਪੀੜਾਂ ਪੈਂਦੀਆਂ, ਸਰੀਰ ਵਿੱਚ ਧੂੰਆਂ ਨਿਕਲਦਾ, ਜਿਵੇਂ ਗਿੱਲੀ ਪਾਥੀ ਲਾ ਦੀ ਗੋਹੇ ਦੀ, ਉਹ ਧੁਖਦੀ ਰਹਿੰਦੀ ਆ।
ਐਵੇਂ ਗੱਲ ਬਾਬਾ, ਸਹੀ ਨੂੰ ਸਹੀ ਕਵਾਂਗੇ, ਗਲਤ ਨੂੰ ਗਲਤ ਕਵਾਂਗੇ।
ਹਾਂ, ਉਹ ਧੁਖਦਾ ਰਹਿੰਦਾ ਸਰੀਰ।
ਬਿਲਕੁਲ ਸਹੀ, ਬਿਲਕੁਲ।
ਹੱਕ ਕਰ ਘਰ ਦੇ ਵਿੱਚ ਮਾਂ ਸ਼ਾਮ ਕੌਰ ਮੁਨੀ ਦਾ, ਬਾਬੇ ਵੱਡੇ ਬਾਹਰਲੇ ਦਾ ਤੇ ਇੱਕ ਚੀਜ਼ ਜਨਾਨੀ ਦਾ ਪਹਿਰਾ ਲਾਇਆ ਹੋਇਆ, ਪਰ ਤੁਹਾਡੇ ਕਾਰੋਬਾਰ ਤੇ ਨਹੀਂ ਅਸਰ ਪਿਆ, ਤੁਹਾਡੇ ਬੱਚਿਆਂ ਤੇ ਨਹੀਂ ਅਸਰ ਪਿਆ, ਪਰ ਸਾਰਾ ਸਰੀਰ ਬੀਬੀ ਦੇ ਅਸਰ ਪੈ ਗਿਆ। ਬੋਲ ਸੱਚੇ ਦਰਬਾਰ। 24 ਘੰਟੇ ਸਿਹਤ ਧੁਖੀ ਜਾਂਦਾ, ਸਰੀਰ ਨੂੰ ਤੋੜਾ ਖੋਈ ਲੱਗਦੀ ਆ। ਇਹ ਤਾਂ ਗੱਦੀ ਤੋਂ ਭਾਈ ਜੀ ਵੀ ਬਾਬਾ ਮੇਰੇ ਤਾਂ ਪੀ ਨਹੀਂ ਪੀੜਾਂ ਤੇ ਮੈਂ ਗੱਦੀ ਨੂੰ ਕੀ ਕਰੂੰਗੀ।
ਬਸ ਬਾਬਾ ਜੀ ਆਹੀ
ਜਦੋਂ ਨਿਰੋਲ ਹੋ ਕੇ ਚੀਜ਼ਾਂ ਦਿੱਤੀਆਂ ਤੇ ਤੋਂ ਕੱਢ ਬਾਬਾ ਸਿੱਧਾ ਦਿੱਤਾ ਲਾ ਤੇ ਤੇਰਾ ਸਰੀਰ ਹੋਊਗਾ ਫੁੱਲ,
ਤਾਂ ਹੀ ਬਾਬਾ ਜੀ ਮੈਂ ਪਾਈ ਸੀ।
ਤੇ ਤੇਰਾ ਸਰੀਰ ਹੋ ਜੂ ਫੁੱਲ। ਇਹ ਤਾਂ ਐ ਜਿਵੇਂ ਫੁੱਲ ਖਿੜਦਾ ਨਾ ਗੁਲਾਬ ਦਾ ਸੂਹਾ ਤੜਕੇ ਅੰਮ੍ਰਿਤ ਵੇਲੇ, ਤੇ ਐ ਤੇਰਾ ਸਰੀਰ ਫੁੱਲ ਵਾਂਗੂ ਖਿੜਨ ਲੱਗ ਪਊਗਾ। ਹੱਕ ਮੈਨੂੰ ਤਾਂ ਐਂ ਲੱਗਦਾ ਕਿ ਕੁਆਰਾ ਹੈ, ਕੌਣ ਆ, ਕੀ ਲੱਗਦਾ ਤੁਹਾਡਾ, ਕੀ ਇਹਨਾਂ ਲਿੰਕ ਆ,
ਬਾਬਾ ਦਾ ਕੋਈ ਨਹੀਂ ਬਾਬਾ, ਬਾਬਾ ਦਾ ਕੋਈ ਨਹੀਂ
ਤੇ ਸਾਡਾ ਵੀ ਨਹੀਂ ਕੋਈ ਹੈਗਾ।
ਨਾ ਸਹੀ ਬਾਬਾ ਜੀ,
ਜੇ ਤੁਹਾਡਾ ਨਹੀਂ ਕੁਛ ਹੈਗਾ ਤੇ ਮੇਰਾ ਵੀ ਨਹੀਂ ਕੁਛ ਹੈਗਾ।
ਕੋਈ ਨਾ ਦੇ ਬਾਬਾ ਜੀ,
ਉਹ ਤਾਂ ਲੱਭਦੇ ਨਾ ਫਿਰ। ਮੈਂ ਤਾਂ ਆਖਿਆ ਸਾਡਾ ਨਹੀਂ ਹੈਗਾ ਤੇ ਸਾਡਾ ਵੀ ਨਹੀਂ ਹੈਗਾ।
ਉਹੀ ਤਾਂ ਗੱਲ
ਹੱਕ ਆਂਦਾ ਇਹਨਾਂ ਨੇ ਮੇਰਾ ਭਰਾਵਾਂ ਦਾ ਨਾਤਾ ਪੈਂਦਾ ਇਹਨਾਂ ਨਾਲ। ਬੋਲ ਸੱਚੇ ਦਰਬਾਰ ਕੀ ਹੈਗਾ।
ਜੈ। ਭਰਾਵਾਂ ਦਾ
ਹੂੰ ਹੂੰ ਆਣਾ ਮੇਰੇ ਭਰਾ ਦਾ ਨਾਤਾ ਇਹਨਾਂ ਨਾਲ ਹੈਗਾ। ਤੇਰਾ ਭਰਾ ਨਹੀਂ, ਤੇਰਾ ਭਰਾ
ਨਹੀਂ ਬਾਬਾ ਜੀ, ਸਾਡੇ ਡੈਡੀ ਦੇ ਤਾਏ ਦਾ ਮੁੰਡਾ, ਡੈਡੀ ਦੇ ਤਾਏ ਦਾ ਮੁੰਡਾ, ਮਾਮਾ ਵੀ ਲੱਗਦਾ, ਚਾਚਾ ਵੀ ਲੱਗਦਾ, ਚਾਚਾ ਹੀ ਲੱਗਦਾ।
ਹੂੰ ਭਰਾ ਹੋਇਆ। ਹੂੰ ਇੱਕ ਇਹ ਬੰਦਾ ਭਰਾਵਾਂ ਦਾ ਨਾਤਾ ਪੈਂਦਾ ਇਹਨਾਂ ਨਾਲ, ਇੱਕ ਇਹ ਬੰਦਾ ਦੁਖੀ ਕਰਦਾ ਕੁੜੀ ਨੂੰ। ਕਦੇ ਕਦੇ ਕੁੜੀ ਨਾਲ ਇਹ ਧੱਕਾ ਵੀ ਕਰਦਾ ਸੁਪਨੇ ਮਾਤਰ। ਬੋਲ ਸੱਚੇ ਦਰਬਾਰ ਕੀ।
ਜੈ।
ਧੱਕਾ ਕਰ ਦਿੰਦਾ ਬੀਬੀ, ਸਵੇਰੇ ਤੇਰਾ ਸਰੀਰ ਆਇਆ ਇਹਨਾਂ ਨੇ ਕੁੱਟ ਕੁੱਟ ਕੇ ਬੰਨਿਆ ਹੁੰਦਾ। ਬੋਲ ਸੱਚੇ ਦਰਬਾਰ ਕੀ। ਹੱਕ ਆਂਦਾ ਮੈਂ ਲੱਗਦਾ ਨਹੀਂ ਸੀ, ਮੈਨੂੰ ਧੱਕੇ ਨਾਲ ਇਹਨਾਂ ਦੇ ਘਰੇ ਲਾਇਆ ਗਿਆ। ਬੋਲ ਸੱਚੇ ਦਰਬਾਰ ਕੀ। ਵੀ ਮੈਂ ਲੱਗਦਾ ਨਹੀਂ ਸੀ, ਮੈਨੂੰ ਲਾ ਗਿਆ ਇਹਨਾਂ ਦੇ ਘਰੇ। ਬੋਲ ਸੱਚੇ ਦਰਬਾਰ ਕੀ। ਇੱਕ ਆ ਗਈ ਜਨਾਨੀ ਹੋਰ, ਬੱਚਾ ਜਨਮ ਲੈਂਦਿਆਂ ਸਾਰੀ ਦੀ ਮੌਤ ਹੋ ਗਈ। ਕੌਣ ਉਹ ਆ?
ਹੈਗੀ ਬਾਬਾ ਜੀ, ਹੈਗੀ
ਹੈਗੀ ਆ ਕਿ ਮੈਂ ਦੱਸਾਂ ਮੁੜ ਕੇ ਨਾ ਆਖੀ ਬਾਬਾ ਦੱਸਦਾ ਨਹੀਂ ਜਾਂ ਮੈਂ ਹੀ ਦੱਸਦਾ।
ਹੈਗੀ ਬਾਬਾ।
ਇੱਕ ਇਹ ਸੂਤ ਕੀ ਬੁੜੀ ਨੂੰ ਜਾਂ ਸਰੀਰ ਰਹਿੰਦਾ ਚੁਣ ਕੇ ਤੇ ਇਹ ਵਿੱਚ ਪਹਿਰਾ ਕਰ ਦਿੰਦਾ। ਚਾਰ ਚੀਜ਼ਾਂ ਪੁੱਤੇ ਦੇ ਚੋਂ ਕੱਢ ਦਾਂਗੇ ਤੇ ਬਾਬੇ ਲਾ ਦਾਂਗੇ ਨਾਲ ਤੇ ਹੋ ਜੂ ਜੈ ਜੈਕਾਰ।
ਇਹ ਬਾਬਾ ਜੀ ਕੀ ਮੰਗਦੇ ਆ?
ਹਾਂ, ਕਹਿਣਾ ਨੇ ਕੀ ਆ, ਪੀੜਾ ਕੱਢੀ ਜਾਂਦੀ, ਹੋਰ ਮੰਗਣਾ ਕੀ ਆ?
ਇਹ ਕੀ ਕਹਿੰਦੇ?
ਉਹ ਆਂਦੀ ਇਹਨਾਂ ਦੇ ਘਰ ਦੀ ਮਾਲਕਣ ਆ ਮੈਂ।
ਨਹੀਂ
ਬੋਲ ਸੱਚੇ ਦਰਬਾਰ ਕੀ ਜੈ। ਮਾਲਕਣ ਸੀ ਤੇਰੇ ਘਰ ਵਾਲੀ ਸੀ, ਕਿਉਂ ਕਹਿੰਦੀ ਮੈਂ ਇਹਦੀ ਮਾਲਕਣ ਆ ਇਸ ਘਰ ਦੀ।
ਮਾਲਕ ਨੇ, ਮਾਲਕ। ਹਾਂਜੀ ਹਾਂਜੀ, ਮਾਲਕਣ ਤੇ ਹੈਗੀ ਬਾਬਾ ਜੀ।
ਤੇ ਬਾਬਾ ਜੀ, ਮੈਂ ਉਹਦੀ ਰੋਟੀ ਵੀ
ਸਭ ਕੁਝ ਮਿਲਦਾ ਉਹਨੂੰ,
ਹੈਂ
ਖਵਾਈ ਜਾਂਦੀ ਹਾਂ, ਰੋਟੀ ਵੀ ਖਵਾਈ ਜਾਂਦੀ,
ਸਭ ਕੁਝ ਮਿਲਦਾ ਉਹਨੂੰ, ਰੋਟੀ ਉਹਨੂੰ ਮਿਲਦੀ, ਲੀੜਾ ਲੱਤਾ ਉਹਨੂੰ ਮਿਲਦਾ, ਫੇਰ
ਹਾਂ,
ਫੇਰ ਵੀ ਤੰਗ ਕਰੀ ਜਾਂਦੀ।
ਕਿਉਂ ਤੰਗ ਕਰਦੇ?
ਹੁਣ ਮੈਨੂੰ ਕੀ ਪਤਾ, ਹੁਣ ਮੈਂ ਤਾਂ ਵੇਖ ਤੈਨੂੰ ਇਹ ਨਹੀਂ ਪਤਾ, ਹੁਣ ਮੈਂ ਇਹਨੂੰ ਪੁੱਛੂੰਗਾ ਵੀ ਮੇਰਾ ਕਹਿਣ ਦਾ ਭਾਵ ਵੀ ਤੂੰ ਪੁੱਛਣ ਆਇਆ ਮੈਨੂੰ, ਜੇ ਮੈਂ ਤੇਰੀ ਤਸੱਲੀ ਨਹੀਂ ਕਰਾਉਂਦਾ ਤੇ ਮੈਂ ਬਾਬਾ ਸਵਾਦ ਆ।
ਨਹੀਂ, ਪੁੱਛੋ ਨਾ ਬਾਬਾ। ਹਾਂ ਹਾਂਜੀ ਹਾਂਜੀ, ਬਿਲਕੁਲ ਦਰਬਾਰ ਕੀ।
ਬੋਲ ਸੱਚੇ ਦਰਬਾਰ ਕੀ ਹੈ। ਠੀਕ ਹੈ ਨਾ?
ਹਾਂਜੀ
ਅੱਕੇ ਆਂਦਾ ਇਹ ਚਾਰੇ ਚੀਜ਼ਾਂ ਕਹਿੰਦੀਆਂ ਬਾਬਾ ਇਹ ਚੌਥੀ ਜਗ੍ਹਾ ਹੈ ਤੇਰੇ ਕੋਲੇ, ਕਿਤੇ ਭੁਲੇਖੇ ਨਾ ਫਿਰ ਅੱਗੇ ਨਾ ਚਾਰਾਂ ਥਾਂ ਤੋਂ ਮੈਨੂੰ ਕਢਵਾਇਆ, ਪਰ ਮੈਂ ਨਿਕਲ ਨਹੀਂ ਸਕਦੀ। ਇਹ ਲੱਗੀ ਆ ਚੱਲੀ ਬਾਬਾ।
ਤੇਰਾ ਸਹਾਰਾ ਬਾਬਾ।
ਇਹਦੇ ਮਗਰ ਮਾਂ ਮਸਾਣੀ ਦਾ ਪਹਿਰਾ ਲਾ ਕੇ ਇਹਦਾ ਨੁਕਸਾਨ ਕੀਤਾ ਹੋਇਆ ਪੁਰਾਣਾ ਪਹਿਲਾਂ। ਬੋਲ ਸੱਚੇ ਦਰਬਾਰ ਕੀ। ਸਮਝੇ ਮੇਰੀ ਗੱਲ? ਉਹ ਆਂਦੇ ਮੈਂ ਸਾਡੇ ਮਗਰ ਚੀਜ਼ ਲਾਈ ਆ ਵੀ ਇਹਦਾ ਘਰ ਨਹੀਂ ਵਸਣਾ ਚਾਹੀਦਾ। ਬੋਲ ਸੱਚੇ ਦਰਬਾਰ।
ਜੀ
ਪਹਿਲੋਂ ਚੀਜ਼ ਲੱਗੀ ਆ, ਉਹਦੇ ਮਗਰ ਉਹ ਪਹਿਰਾ ਲੱਗਾ।
ਹਾਂਜੀ
ਰੋਟੀ ਤੁਹਾਡੀ ਲੈਂਦੀ ਆ, ਮਨਜ਼ੂਰ ਵੀ ਕਰਦੀ ਆ, ਪਰ ਵਿੱਚੋਂ ਮਗਰ ਜਿਹੜਾ ਧੱਕਾ ਲਾਉਣ ਵਾਲਾ ਉਹ ਨਹੀਂ ਕਰ ਦਿੰਦਾ। ਬੋਲ ਸੱਚੇ ਦਰਬਾਰ। ਉਹ ਵਿੱਚੋਂ ਚੀਜ਼ ਕੱਢੀ ਨਹੀਂ ਜਾਊਗੀ, ਇਹਨੂੰ ਰੱਖਾਂਗੇ, ਸਾਫ਼ ਕਰਾਂਗੇ। ਇਹ ਫਿਰ ਇਹਨੂੰ ਗੱਲਾਂ ਦੱਸਿਆ ਕਰੋ। ਬੋਲ ਸੱਚੇ ਦਰਬਾਰ।
ਠੀਕ ਹੈ ਜੀ।
ਇਹ ਸਾਫ਼ ਕਰਨੀ ਪਊਗੀ। ਲੱਗੀ ਸਮਝ ਮੇਰੀ ਗੱਲ?
ਹਾਂਜੀ
ਹਾਂਜੀ ਬਾਬਾ।
ਇਹ ਇਲਮ ਦਾ ਰੌਲਾ ਤੇਰੇ ਘਰ ਦੇ ਵਿੱਚ ਲੱਗਾ ਹੋਇਆ। ਬੋਲ ਸੱਚੇ ਦਰਬਾਰ ਕੀ।
ਜੀ
ਇਹ ਚਾਰ ਚੀਜ਼ਾਂ, ਇੱਕ ਕਚੀਰ ਬੁੜੀ, ਭੋਰੀ, ਮੋਹਣੀ। ਮੋਹਣੀ ਨੂੰ ਦਾਸੀ ਲਾਉਂਦੀ ਆ, ਮਨ ਦੇ ਵਿੱਚ ਘਬਰਾਹਟ ਪਾਉਂਦੀ ਆ, ਕਦੇ ਕਦੇ ਨਲਾਂ ਦੇ ਵਿੱਚ ਦਰਦ ਵੀ ਹੋਣ ਲੱਗ ਪੈਂਦੀ। ਬੋਲ ਸੱਚੇ ਦਰਬਾਰ।
ਹੁੰਦਾ ਬਾਬਾ ਜੀ, ਹੁੰਦਾ ਬਾਬਾ।
ਹੁੰਦੀ ਪੁੱਤ ਕਿ ਨਹੀਂ ਹੁੰਦੀ? ਜੇ ਹੁੰਦੀ ਤੇ ਹਾਂ, ਨਹੀਂ ਤੇ ਨਾ ਕਹਿ ਦੇ।
ਨਹੀਂ ਨਹੀਂ ਬਾਬਾ ਜੀ,
ਇੰਨੀ ਸੰਗਤ ਪੈਂਦੀ, ਮੈਂ ਫਕੀਰ ਦਾ ਪੁੱਤ ਹਾਂ, 34 ਸਾਲ ਹੋ ਗਏ ਇਹੋ ਸੇਵਾ ਕਰਦੇ ਨੇ ਮੈਨੂੰ।
ਨਹੀਂ ਬਾਬਾ ਜੀ, ਬਹੁਤ ਜ਼ਿਆਦਾ।
ਹੱਕ ਓਏ ਚੱਲੀ।
ਦਿੰਦਾ ਰੱਬ ਤੇ ਸਰਦੇ ਆ ਸਭ। ਬੋਲ ਸੱਚੇ ਦਰਬਾਰ ਕੀ।
ਜੈ।
ਹੁਣ ਗੱਲ ਸਮਝ ਗਈ ਨਾ? ਦਿੰਦਾ ਰੱਬ ਤੇ ਸਰਦੇ ਆ ਸਭ। ਤੇਰੇ ਮੁਕੱਦਰ ਤੇਰੇ ਨਾਲ। ਜੇ ਤੈਨੂੰ ਪਰਮਾਤਮਾ ਨੇ ਬਾਦਸ਼ਾਹੀ ਕਰਾਉਣੀ ਤੇ ਤੈਨੂੰ ਗਰੀਬੀ ਕਿੱਥੋਂ ਲਿਆ ਦੂ?
ਹਾਂਜੀ।
ਸਮਝੇ ਨਾ ਮੇਰੀ? ਹੁਣ ਅਗਲੀ ਗੱਲ ਨਹੀਂ ਮੈਂ ਕਹਿਣੀ ਜੀ। ਬੋਲ ਸੱਚੇ ਦਰਬਾਰ ਕੀ। ਵੀ ਤੈਨੂੰ ਮਾਲਕ ਨੇ ਬਾਦਸ਼ਾਹੀ ਕਰਾਉਣੀ ਤੇ ਤੈਨੂੰ ਗਰੀਬੀ ਕਿਵੇਂ ਦਵਾ ਦੂਗਾ? ਬੋਲ ਸੱਚੇ ਦਰਬਾਰ ਕੀ ਜੇ।
ਜੈ।
ਆਹ ਹੈ ਰੌਲਾ ਤੁਹਾਡੇ ਪਰਿਵਾਰ ਦੇ ਵਿੱਚ ਪਿੱਛੇ। ਹਾਂ, ਕੀ ਉਹ ਸੰਧੂ ਬਾਦਸ਼ਾਹ ਕੁਛ ਨਹੀਂ ਕਹਿੰਦਾ। ਬੋਲ ਸੱਚੇ ਦਰਬਾਰ ਕੀ। ਉਹਦਾ ਕੋਈ ਰੌਲਾ ਨਹੀਂ। ਉਹਨੇ ਤਾਂ ਸੁੱਖ ਲੈਣੀ ਨਹੀਂ। ਮੈਂ ਵੀ ਸੰਧੂ ਹਾਂ ਤੇ ਮੈਂ ਵੀ ਉਹਨੂੰ ਦਿੰਦਾ ਹੀ ਆ। ਮੈਨੂੰ ਕਹਿੰਦਾ ਕੀ ਉਹ ਵਿਚਾਰਾ ਉਹਨੇ ਕਹਿਣਾ। ਹੱਕ ਤੇਰੀ ਬਾਬਾ।
ਉਹ ਤੇਰੇ ਦਰ ਤੇ ਬਾਬਾ
ਇੱਕ ਬੰਦਾ ਹੋਰ ਆ ਕੇ ਖੜ ਗਿਆ, ਦੋਵਾਂ ਦੇ ਵਿਚਾਲੇ ਖੜ ਜਾਂਦਾ ਕੇ ਦਵਾਈ ਪੀ ਕੇ ਜਾਂ ਸ਼ਰਾਬ ਪੀ ਕੇ ਜਾਂ ਨਸ਼ਾ ਪੀ ਕੇ ਮੌਤ ਹੋਈ, ਕਿਹਦੀ ਹੋਈ ਹੈ?
ਮੌਤ ਹੁਣ ਬਾਬਾ ਜੀ ਕਈਆਂ ਦੀ ਹੁੰਦੀ, ਕੀ ਨਾ ਕੋਈ ਪਤਾ ਲੱਗਿਆ। ਮੌਤ ਕਈਆਂ ਦੇ ਘਰ ਦੇ ਵਿੱਚ ਪੂਰੇ ਹੋਏ, ਸਾਡੇ ਪਰਿਵਾਰ ਦੇ ਵਿੱਚ ਬਹੁਤ ਹੋਏ।
ਹੈਂ? ਹੂੰ ਹੁਣ ਮੈਂ ਪੁੱਛ ਕੇ ਦੱਸਾਂ ਤੈਨੂੰ ਕਿਉਂ ਨਾ।
ਇਹ ਤਾਂ ਪੁੱਛਣਾ ਹੀ ਪੈਣਾ ਬਾਬਾ।
ਬਾਬਾ ਜੀ, ਇਹਦਾ ਸਾਡੇ ਘਰੇ ਬਹੁਤ ਪਰੇ ਆ, ਕੌਣ ਹੋਏ ਆ ਤੇ ਕੌਣ ਹੋਏ ਆ, ਕੀ ਲੱਗਦਾ ਇਹਦਾ? ਹੱਕ ਹੋਈ ਤੇਰੀ ਬਾਬਾ।
ਉਹ ਖੇਤੀ ਚੱਲ ਮਾਰ।
ਬਜ਼ੁਰਗਾਂ ਦੀ ਵੱਡੇ ਥਾਂ ਤੇ ਭਾਈਆਂ ਦੀ ਥਾਂ ਤੇ ਬੰਦਾ ਗਿਆ ਕੋਈ?
ਹਾਂਜੀ।
ਵੱਡੇ ਥਾਂ ਤੇ ਭਾਈਆਂ ਦੀ ਥਾਂ ਤੇ ਬੰਦਾ ਗਿਆ? ਹੂੰ
ਗਿਆ।
ਦਵਾਈ ਪੀ ਕੇ ਗਿਆ ਸੀ ਕਿ ਸ਼ਰਾਬ ਪੀ ਕੇ ਨਸ਼ਾ ਕਰਕੇ ਆ ਹੋ ਗਿਆ ਨਾ।
ਹਾਂ, ਨਸ਼ਾ ਉਹ ਸ਼ਰਾਬ, ਗੋਲੀਆਂ ਗਾਲੀਆਂ।
ਇਹ ਤੇਰਾ ਚਾਚਾ। ਬੋਲ ਸੱਚੇ ਦਰਬਾਰ ਕੀ।
ਠੀਕ ਹੈ।
ਹੁਣ ਠੀਕ ਹੋ ਗਈ ਥੱਲੇ, ਕੋਈ ਕਮੀ ਤਾਂ ਨਹੀਂ ਰਹਿ ਗਈ?
ਹਾਂਜੀ। ਨਹੀਂ।
ਬੋਲ ਸੱਚੇ ਦਰਬਾਰ ਕੀ।
ਆਰ ਕੀ
ਚੱਲੀ ਬਾਬਾ ਹੱਕ ਗਏ। ਆਹ ਚੀਜ਼ਾਂ ਦਾ ਰੌਲਾ ਆਹ ਗੱਲ ਆ, ਆਹ ਬਾਤ ਆ, ਆਹ ਦਾ ਜਿਹੜੇ ਅੱਜ ਗਲਤ ਪਹਿਰੇ ਕਢਾ ਲਓ, ਬਾਬੇ ਦਾ ਹੱਥ ਰਖਾ ਲਓ, ਪੌਂ 12 9 ਨਹੀਂ ਤੇ 12 ਸਹੀ।
ਬਾਬਾ ਜੀ ਆਪਣੇ 10 ਘਰ ਨੇ, ਤੇ ਕੀ ਗੱਲ ਆਪਣੇ ਵੱਲ ਨਹੀਂ ਤੁਰੇ ਹੁੰਦੇ ਤੇ ਉੱਧਰ ਹੀ ਕਿਉਂ ਨਹੀਂ ਜਾਂਦੇ?
ਹਾਂ,
ਆਪਾਂ ਇਹਨਾਂ ਦਾ ਕੀ ਖਾਧਾ?
ਕੀ ਪਤਾ ਉਹਨਾਂ ਦੇ ਵੀ ਜਾਂਦੇ ਹੋਣ, ਉਹ ਆਪਦੇ ਕੋਲ ਦਵਾ ਦੇਣ।
ਨਹੀਂ, ਆਪਾਂ ਇਹਨਾਂ ਦਾ ਕੀ ਸਾਂਭਿਆ?
ਹੈਂ,
ਕੀ ਸਾਂਭਿਆ ਇਹਨਾਂ ਦਾ? ਕੀ ਖਾਧਾ ਇਹਨਾਂ ਦਾ? 10 ਘਰ ਉਧਰ ਨੂੰ ਤੋਰੋ ਨੇ, ਆਪਣੇ ਕਿਉਂ, ਇਹ ਕੀ ਗੱਲ?
ਗੱਲ ਹੈਗੀ ਜਦੋਂ ਤਰਾਏਗਾ ਤੇ ਤੋਰਾਂਗੇ।
ਬਾਬਾ ਜੀ, ਬੱਚਿਆਂ ਦਾ ਵੀ ਬੱਚਿਆਂ ਦਾ ਕੁਛ
ਇੱਕ ਬਾਬਾ ਜੀ ਨੂੰ ਬੱਚਿਆਂ ਦਾ ਕੰਮ ਥੋੜਾ ਜਿਹਾ ਰੁਕਿਆ ਦੋਵਾਂ ਦਾ, ਮਤਲਬ
ਕਿਹੜੀ ਜਗ੍ਹਾ?
ਬਾਹਰ ਹੀ ਆ ਦੋਨੇ ਹੀ, ਇੱਕ
ਰਿਸ਼ਤਿਆਂ
ਹਾਂ,
ਰਿਸ਼ਤਿਆਂ ਦਾ,
ਰਿਸ਼ਤਿਆਂ ਰਿਸ਼ਤੇ
ਕ੍ਰਿਸਚਨ
ਰਿਸ਼ਤਿਆਂ ਦਾ, ਰਿਸ਼ਤਿਆਂ ਦਾ।
ਰਿਸ਼ਤੇ
ਰਿਸ਼ਤੇ ਨਹੀਂ ਹੁੰਦੇ ਗੇ?
ਹਾਂਜੀ, ਬਣੀ ਸੀ ਗੱਲਬਾਤ ਹਜੇ ਤੱਕ।
ਹੁੰਦੇ ਆ, ਬਣੀ ਆ ਗੱਲ।
ਨਹੀਂ, ਮੁੰਡੇ ਕਿੱਥੇ, ਬਾਹਰ ਕਿਹੜੀ ਜਗ੍ਹਾ?
ਇੱਕ ਮਨੀਲਾ ਚ, ਇੱਕ ਦੁਬਈ ਚ ਟਰੱਕ।
ਇੱਕ ਮਟੀਲਾ, ਇੱਕ ਦੁਬਈ। ਚੱਲੀ ਬਾਬਾ।
ਉਹ ਲਾ ਦੇ ਫਕੀਰਾਂ ਤੇਰੇ,
ਬਾਬਾ ਕਹਿੰਦਾ ਦੋ ਵਾਰੀ ਰਿਸ਼ਤਾ ਆਇਆ, ਦੋਵੇਂ ਦੀ ਗੱਲਬਾਤ ਹੋ ਕੇ ਟੁੱਟ ਗਈ ਆ। ਤਾਂ ਬਹੁਤ ਸੱਚੇ ਦਰਬਾਰ ਦੀ।
ਹਾਂਜੀ, ਇਵੇਂ ਹੀ।
ਹਾਂਜੀ
ਜਿੰਨਾ ਚਿਰ ਆਹ ਚੀਜ਼ਾਂ ਬਾਹਰ ਨਹੀਂ ਜਾਂਦੀਆਂ ਤੁਹਾਡੇ ਘਰੋਂ, ਓਨਾ ਚਿਰ ਤੁਹਾਡਾ ਮਸਲਾ ਹੱਲ ਨਹੀਂ ਹੋਣਾ। ਬਹੁਤ ਸੱਚੇ ਦਰਬਾਰ। ਇਹ ਚੀਜ਼ਾਂ ਬਾਹਰ ਕੱਢਣੀਆਂ ਪੈਣਗੀਆਂ, ਕਢਵਾ ਲਾ, ਇਲਾਜ ਕਰਾ ਲਾ, ਇਹ ਨਹੀਂ ਕਹਿੰਦੇ ਸਾਥੋਂ ਕਰਾ ਲਾ, ਜਿੱਥੇ ਤੇਰਾ ਮਨ ਰਲਦਾ। ਮਨ ਮਿਲੇਗਾ ਮੇਲਾ, ਗੁਰ ਮਿਲੇਗਾ ਜੀ ਚੇਲੇ।
ਵਾਹ ਜੀ ਵਾਹ।
ਠੀਕ ਆ ਨਾ? ਇਹ ਚੀਜ਼ਾਂ ਕਢਾ ਲਾ ਤੇ ਤੇਰੀ ਜੈ ਜੈਕਾਰ ਹੋ ਜੂਗੀ। ਪਰ ਬਾਬਾ ਕਹਿੰਦਾ ਜਿੱਥੇ ਵੀ ਕੋਈ ਜਾਣਾ ਕਿ ਵੀ ਬੰਦਾ ਜਾਂਦਾ ਹੀ ਆ ਆਪਦੇ ਘਰ ਦੇ ਦੁੱਖ ਬਾਰੇ, ਪਰ ਤੇਰੀ ਤਸੱਲੀ ਨਹੀਂ ਕਿਸੇ ਨੇ ਕਰਾਈ।
ਜਾਂਦੇ
ਬੋਲ ਸੱਚੇ ਦਰਬਾਰ ਹੈਂ।
ਨਹੀਂ ਕਰਾਈ ਬਾਬਾ ਜੀ। ਤਸੱਲੀ ਤੇ ਮੈਂ ਆਪੇ ਕਹਿਣ ਲੱਗਾ ਸੀ ਬਾਬਾ ਜੀ, ਤੁਸੀਂ ਕਹਿਣਾ ਕਹਿੰਦਾ ਦੁਕਾਨਦਾਰੀਆਂ ਬਣਾਈਆਂ, ਬਾਬੇ ਨੂੰ ਵੇਚ ਰਹੇ ਨੇ ਤੇ ਰਾਹ ਪਾਉਂਦੇ ਨਹੀਂ, ਜਿਹੜੀ ਗੱਲ ਹੈ।
ਹਾਂ ਹਾਂ, ਆਦਾ ਹਾਂ, ਆਦਾ ਤਸੱਲੀ ਨਹੀਂ ਕਰਾਈ, ਪਰ ਅੱਜ ਮਨ ਨੂੰ ਤਸੱਲੀ ਹੋ ਗਈ ਵੀ ਆਹ ਵਾਕਿਆ ਕੁਛ ਹੈਗਾ।
ਹਾਂਜੀ, ਤਸੱਲੀ ਨਹੀਂ ਹੋਈ, ਹੋ ਗਈ ਤਸੱਲੀ ਨਹੀਂ ਕਰਾਉਂਦਾ ਕੋਈ ਬਾਬਾ।
ਹਾਂ ਹਾਂ,
ਤੀਰ ਤੁੱਕੇ ਛੱਡਦੇ ਨੇ, ਤੀਰ ਤੁੱਕੇ ਛੱਡਦੇ ਨੇ, ਬਾਬੇ ਦਾ ਨਾਂ ਵੇਚਦੇ ਨੇ।
ਨਾ ਉਹ ਤਾਂ ਆਪਾਂ ਨਹੀਂ ਕਹੇ ਕਹਿੰਦੇ, ਅਸੀਂ ਤਾਂ ਆਪਣੀ ਖਾੜੀ ਦਾ ਹੱਕਾ ਦਿੰਦੇ ਆ।
ਨਹੀਂ ਗੱਲ ਕਰਦੇ ਬਾਬਾ ਜੀ। ਹਾਂਜੀ ਹਾਂਜੀ ਹਾਂਜੀ
ਤੇਰੀ ਉਹ ਤਸੱਲੀ ਦਿੱਤੀ ਕਰਾ, ਤੇ ਉਹ ਇਲਾਜ ਕਰਾਉਣਾ ਜਾਂ ਰਾਹ ਪੈਣਾ ਨਾ ਕਰਾਉਣਾ, ਉਹ ਤੇਰੀ ਮਰਜ਼ੀ ਆ।
ਹਾਂਜੀ ਹਾਂਜੀ
ਠੀਕ ਆ ਨਾ? ਤੇ ਪਰ ਤੇਰੀ ਜ਼ਬਾਨ, ਜਦੋਂ ਬੰਦੇ ਦੀ ਜ਼ਬਾਨ ਮਨ ਨੂੰ ਤਸੱਲੀ ਹੋ ਜੇ, ਸਮਝ ਲੈ ਬੇੜਾ ਪਾਰ, ਫੇਰ ਬੇੜਾ ਪਾਰ
ਹਾਂਜੀ, ਬੇੜਾ ਪਾਰ ਹੁੰਦਾ ਮਨ ਦੇ। ਹਾਂਜੀ, ਪਤਾ ਤਾਂ ਬਾਬਾ ਜੀ ਤੇ ਲੈਣ ਦੇ।
ਫਿਰ ਬੇੜਾ, ਕਿਉਂਕਿ ਤਸੱਲੀ ਨਹੀਂ ਜਿੰਨੀ ਚਿਰ ਕਰਦਾ।
ਹਾਂਜੀ, ਤਸੱਲੀ ਨਾ।
ਉਹ ਐਵੇਂ ਕਹਿੰਦੇ ਉਹ ਆ ਗਿਆ, ਆਹ ਆ ਗਿਆ, ਉਹ ਆ ਗਿਆ, ਜਿੰਨੀ ਚਿਰ ਨਾਂ ਨਹੀਂ ਦੱਸਦਾ, ਥੇ ਨਹੀਂ ਦੱਸਦਾ, ਕੀ ਦੱਸਦਾ, ਕੌਣ ਆ, ਕੀ ਆ।
ਹਾਂਜੀ ਹਾਂਜੀ ਬਾਬਾ
ਠੀਕ ਆ ਨਾ? ਤੇ ਆਪਾਂ ਤੈਨੂੰ ਹੈਂ ਸੇਵਾ ਕਰਕੇ ਤੂੰ ਬਚਿਆ ਆਉਣਾ, ਨਹੀਂ ਤੇ ਤੇਰਾ ਪਟਾਕਾ ਪਾਈ ਨਾ ਘਰ ਤੇਰਾ ਦੁਬਾਰੇ ਵੱਜਿਆ ਵੀ ਉੱਜੜ ਜਾਣਾ ਸੀ।
ਸੇਵਾ ਬਾਬਾ ਜੀ ਸਹੀ ਚੱਲਦੀ, ਸੇਵਾ ਸਹੀ ਚੱਲਦੀ। ਹਾਂਜੀ,
ਗੁੱਸਾ ਨਾ ਕਰੀ ਮੇਰੀ ਗੱਲ ਦਾ।
ਨਹੀਂ ਨਹੀਂ ਗੱਲ ਬਾਬਾ ਸਹੀ ਬਾਬਾ
ਹੈਂ, ਘਰ ਤੇਰਾ ਫੇਰ ਉੱਜੜ ਜਾਣਾ ਸੀ। ਬੋਲ ਸੱਚੇ ਦਰਬਾਰ ਕੀ ਜੈ। ਲਾ ਦਾਂ ਵੇਲੇ ਇਹਨਾਂ ਨੂੰ, ਇਹਨਾਂ ਨੂੰ ਮੁੜ ਕੇ ਆਪਾਂ ਪਾਪ ਵੀ ਕਰਨਾ ਪਊ, ਇੱਕ ਵਾਰੀ ਵੇਲੇ ਲਾ ਦੇਣਾ, ਰਹਿਮਤ ਕਰਾ ਦੇਣਾ, ਅੱਜ ਤੋਂ ਬਾਅਦ ਇਹ ਪੀੜਾਂ ਨਹੀਂ ਪੈਂਦੀਆਂ।
ਲਾ ਦੇ ਬਾਬਾ ਜਿੰਨੇ।
ਆ ਚੱਲੀ ਸਾਰਾ।
ਉਹ ਨਾਲ ਤੋਰ ਲਈਆਂ ਤੂੰ ਤੇਰੇ।
ਜਿੱਥੇ ਮਰਜ਼ੀ ਭੱਜ ਲੈਣ, ਮੈਂ ਗੱਦੀ ਕਰਾਉਣੀ ਤੇ ਕਰਾਉਣੀ ਹੈ।
ਬਾਬਾ ਜੀ, ਮੈਂ ਤਾਂ ਪਹਿਲੇ ਹੀ ਹੁਕਮ ਦੇ ਦਾਂ ਵੀ ਗੱਦੀ ਕਰਵਾਂਗੇ।
ਜਿੱਥੇ ਮਰਜ਼ੀ ਭੱਜ ਲਵੇ, ਮੈਂ ਸਰੀਰ ਹੌਲਾ ਆਪੇ ਕਰੂ। ਮੈਂ ਜਾਣਾ, ਮੇਰਾ ਕੰਮ ਜਾਣੇ। ਮੈਂ ਹੁਕਮ ਦੇਣੇ, ਸਾਰਾ ਕੁਝ ਮੈਂ ਕਰਨਾ। ਇਹਨਾਂ ਤੋਂ ਬੈਠਿਆ ਵੀ ਨਹੀਂ ਜਾਂਦਾ। ਇਹਨਾਂ ਨੂੰ ਪਿਛਲੇ ਵੀਰਵਾਰ ਵੀ ਮੈਂ ਕਿਹਾ ਸੀ ਕਿ ਗੱਦੀ ਲੈਣੀ ਆ ਤੇ ਲੈਣੀ ਆ, ਪਰ ਸੇਵਾਦਾਰ ਕਹਿੰਦਾ ਬਾਬਾ ਨਹੀਂ ਬਖਸ਼ਦੇ। ਓਏ ਪਹਿਲਾਂ ਤੇਰੇ ਪਿਓ ਨੇ ਕੀਤੀ, ਅੱਜ ਮੈਂ ਕਿਵੇਂ ਛੱਡ ਦੂੰ ਤੈਨੂੰ?
ਤੇਰਾ ਬਾਪੂ ਗੱਦੀ ਕਰਦਾ ਰਿਹਾ।
ਬੈਠੇ।
ਹਾਂ।
ਕਿਵੇਂ ਛੱਡੂ ਤੈਨੂੰ ਅੱਜ, ਮੈਨੂੰ ਦੱਸ ਦੇ ਇੱਕ ਹਿਸਾਬ, ਕਿੱਧਰ ਨੂੰ ਜਾਂਦਾ ਇਹ ਗੱਲ?
ਬੈਠੇ ਹੀ
ਬਾਬਾ ਦੋਵੇਂ ਜਣੇ ਰਲ ਮਿਲ ਕੇ ਕਰੀ ਜਾਣ, ਇੱਕ ਦੂਜੇ ਨੂੰ ਲਾਂਭਾ ਦੇਣ ਨਾਲ। ਇੱਕ ਵੀਰਵਾਰ ਇੱਧਰ ਮਾਰਦਾ ਗੇੜਾ, ਇੱਕ ਇੱਧਰ ਮਾਰਦਾ। ਬਾਬਾ ਜੀ, ਗੱਦੀ ਕਰਾਵਾਂਗੇ, ਸਾਰਾ ਕੁਝ ਕਰਾਵਾਂਗੇ। ਅੱਜ ਸਾਨੂੰ ਚੀਜ਼ਾਂ ਦੇ ਦੀ, ਇਹਨਾਂ ਇਲਾਜ ਕਰ ਲੈਂਦੀ, ਮੈਨੂੰ ਪਿੱਛੇ ਕਰ ਲੈਂਦੀ ਤੇ ਗੱਦੀ ਤੇਰੀ ਕਰਾਵਾਂਗੇ। ਤੇਰੇ ਨਾਲ ਆ ਢੋਲ ਵਜਾਵਾਂਗੇ, ਉੱਥੇ ਆਂਢੀਆਂ ਗੁਆਂਢੀਆਂ ਨੂੰ ਸੁਣਾਵਾਂਗੇ ਤੇ ਤੇਰੇ ਘਰੇ ਲੈ ਕੇ ਫਕੀਰਾਂ ਦੀ ਆਵਾਂਗੇ ਜੰਜ।
ਠੀਕ। ਲੈ ਤੇ ਫਿਰ ਅੱਜ ਤੋਂ ਬਾਅਦ ਵੇਖੀ ਕੀ ਰੰਗ ਲੱਗਦਾ।
ਹੱਕ ਓਏ। ਗੱਦੀ ਲਾਉਣੀ ਪਊਗੀ। ਐਤਵਾਰ ਆ ਜਾਓ ਮੇਰੇ ਕੋਲੇ, ਤੁਹਾਨੂੰ ਮਾੜਾ ਮੋਟਾ ਧੂਪ ਧੂਟਾ ਲਾਵਾਂਗੇ, ਦੇਵਾਂਗੇ, ਠੀਕ ਹੈ ਨਾ? ਬਹਿ ਕੇ ਸਲਾਹ ਬਾਤ ਕਰਾਂਗੇ।